ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਮੇਰੇ ਵਾਲਾਂ ਤੇ ਨਾ ਜਾਇਓ। ਤੇ ਰਾਤ ਵੇ ਸਾਰੀ ਰਾਤ ਆ ਜਿਹੜੀ ਸਾਡੇ ਲਾਈਟ ਜਿਹੜੀ ਨਹੀਂ ਆਈ ਹੈਗੀ ਸਾਰੀ ਰਾਤ, ਮੈਨੂੰ ਲੱਗਦਾ ਚੁੱਪ, ਸਾਢੇ ਕੁ ਗਿਆਰਾਂ ਵਜੇ ਲਾਈਟ ਕੱਟਤੀ ਸੀ ਜੀ। ਉਦੋਂ ਬਾਅਦ ਸਾਰਾ ਸਾਰੀ ਰਾਤ ਨਹੀਂ ਆਈ ਹੈਗੀ, ਸਵੇਰੇ ਆਈ ਹੈਗੀ, ਸਾਢੇ ਕੁ ਅੱਠ ਵਜੇ ਲਾਈਟ ਆਈ ਹੈ। ਤੇ ਵਿਚਾਰੇ ਬੱਚੇ ਵੀ ਪਰੇਸ਼ਾਨ ਹੋ ਗਏ ਸੀਗੇ ਤੇ ਤਾਂ ਕਰਕੇ ਹਰਗੁਣ ਹੈ ਜਿਹੜਾ ਹੁਣ ਸੁੱਤਾ ਪਿਆ ਹੈਗਾ।
ਮੰਮਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਨਹੀਂ ਪਰੇਸ਼ਾਨ ਹੋਇਆ ਸੀ, ਮੈਂ ਤਾਂ ਪੱਖੇ ਥੱਲੇ ਆਰਾਮ ਨਾਲ ਸੁੱਤਾ ਪਿਆ ਸੀ।
ਤੇ ਹਾਂ, ਇਹ ਪੱਖੇ ਦੇ ਜਮਾ ਨੀਚੇ ਪਈ ਸੀ ਕਿਉਂਕਿ ਇਨਵੇਟਰ ਕਰਕੇ ਪੱਖਾ ਤਾਂ ਚੱਲੀ ਗਿਆ। ਅਸੀਂ ਏਸੀ ਵਾਲੀ ਸਾਈਡ ਜੀ ਤੇ ਪੈ ਜਾਂਦੇ ਹੁੰਦੇ ਹਾਂ ਵੀ ਜ਼ਿਆਦਾ ਹਵਾ ਨਾ ਲੱਗੇ ਹਰਗੁਣ ਨੂੰ, ਤਾਂ ਕਰਕੇ ਫਿਰ ਏਸੀ ਤਾਂ ਬੰਦ ਹੋ ਗਿਆ ਤੇ ਅਸੀਂ ਮਰ ਗਏ ਗਰਮੀ। ਤੇ ਅੱਜ ਦੇ ਬਲੌਗ 'ਚ ਆਪਾਂ ਜਾਣਾ ਜੀ ਬਾਜ਼ਾਰ ਬੁਢਲਾਡੇ, ਜਿੱਥੋਂ ਮੈਂ ਕੱਪੜੇ ਲੈਂਦੀ ਹਾਂ।
ਈਕੋ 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 ਈ।
ਤੁਹਾਨੂੰ ਮੈਂ ਉਹ ਸ਼ੋਪ ਵੀ ਦਿਖਾਉਂਗੀ ਜਿਹੜੇ ਨੇੜੇ ਨੇੜੇ ਦੇ ਨੇ ਹਨਾ, ਜਿਹੜੇ ਬੁਢਲਾਡਾ ਏਰੀਏ ਦੇ ਨੇੜੇ ਦੇ ਨੇ। ਮੈਨੂੰ ਪੁੱਛਦੇ ਰਹਿੰਦੇ ਨੇ ਕਿ ਤੁਸੀਂ ਕਿੱਥੋਂ ਸੂਟ ਲੈਂਦੇ ਹੋ। ਤੁਹਾਨੂੰ ਉਹਦੇ ਵਿੱਚ ਵੀਡੀਓ 'ਚ ਪਤਾ ਲੱਗ ਜੂਗਾ ਕਿ ਕਿੱਥੋਂ ਮੈਂ ਸੂਟ ਲੈਂਦੀ ਹੈਗੀ।
ਗਾਇਸ, ਗਾਇਸ, ਖੜ ਜਾਓ। ਗਾਇਸ, ਮੈਂ
ਬਿਲਕੁਲ ਸਸਤੇ ਸਸਤੇ ਤੇ ਸੋਹਣੇ ਵੀ ਹੁੰਦੇ ਨੇ ਜੀ। ਠੀਕ ਹੈ ਜੀ, ਅੱਜ ਆਪਾਂ ਤੁਹਾਨੂੰ ਆਪਣੇ ਹਰਗੁਣ ਦਾ ਜਿਹੜਾ ਫੇਸ ਉਹ ਵੀ ਦਿਖਾ ਦਿੰਨੇ ਆਗੇ। ਠੀਕ ਹੈ ਜੀ। ਵੈਸੇ ਹਰਗੁਣ ਹਲੇ ਨਹਾਤਾ ਨਹੀਂ, ਮੈਂ ਇਹਨੂੰ ਨਵਾਉਣੀ ਨਾ ਦੁਪਹਿਰੇ, ਤਾਂ ਫਿਰ ਸ਼ਾਮ ਨੂੰ ਰਾਤ ਨੂੰ ਵੀ ਪਿਆ ਰਹਿੰਦਾ ਆਰਾਮਦਾਰੀ ਨਾਲ ਤੇ ਫਿਰ ਵਧੀਆ ਸਾਰਾ ਦਿਨ ਟੱਪ ਜਾਂਦਾ ਇਹਦਾ। ਠੀਕ ਹੈ ਜੀ, ਸੁੱਤਾ ਪਿਆ ਜੀ ਆਪਣਾ ਹਰਗੁਣ। ਦੱਸਿਓ ਜੀ ਮੇਰਾ ਹਰਗੁਣ ਕਿਹਦੇ ਤੇ ਗਿਆ ਹੈਗਾ, ਕਿੱਦਾਂ ਦਾ ਲੱਗਿਆ ਤੁਹਾਨੂੰ? ਤੇ ਹਰਗੁਣ ਹੋ ਗਿਆ ਜੀ ਡੇਢ ਮਹੀਨੇ ਦਾ। ਠੀਕ ਹੈ ਜੀ, ਤੇ ਚਲੋ ਜੀ ਮਿਲਦੇ ਆ ਰੈਡੀ ਸ਼ੈਡੀ ਹੋ ਕੇ ਤੁਹਾਨੂੰ ਸਾਰਿਆਂ ਨੂੰ। ਓਕੇ ਬਾਏ ਬਾਏ ਨਹੀਂ ਹਲੇ ਮਿਲਦੇ ਆ।
ਹਾਂਜੀ, ਇੱਥੇ ਅਸੀਂ ਲਗਭਗ ਰੈਡੀ ਹੋ ਚੁੱਕੇ ਸੀ ਸਾਰੇ, ਪਰ ਹਰਗੁਣ ਦੇ ਡੈਡੀ ਹਲੇ ਤਿਆਰ ਹੋ ਰਹੇ ਸੀਗੇ। ਉਹਨਾਂ ਨੇ ਬੂਟ ਸ਼ੂਟ ਨਹੀਂ ਪਾਏ ਸੀ ਹਲੇ। ਅਤੇ ਬਹੁਤ ਟਾਈਮ ਬਾਅਦ ਵੀ ਮਤਲਬ ਬਾਜ਼ਾਰ ਜਾ ਰਹੇ ਸੀ ਅਸੀਂ, ਅਤੇ ਕਿਸਮਤਪ੍ਰੀਤ ਨੂੰ ਬਹੁਤ ਐਕਸਾਈਟਮੈਂਟ ਸੀਗੀ ਕਿ ਉਹਨੇ ਛਤਰੀ ਲੈ ਕੇ ਆਉਣੀ ਸੀਗੀ। ਇੱਕ ਦਿਨ ਮੀਂਹ ਆਇਆ ਸੀਗਾ ਜੀ ਜਿੱਦਣ ਇਹਨੇ ਸਕੂਲ ਜਾਣਾ ਸੀਗਾ, ਅਤੇ ਬਸ ਉੱਦਣ ਦੀ ਲੱਗੀ ਕਿ ਮੇਰੇ ਕੋਲ ਛਤਰੀ ਨਹੀਂ ਹੈਗੀ, ਮੇਰੇ ਕੋਲ ਛਤਰੀ ਨਹੀਂ ਹੈਗੀ। ਅਤੇ ਵੈਸੇ ਛਤਰੀ ਦੀ ਕੋਈ ਲੋੜ ਤਾਂ ਹੁੰਦੀ ਨਹੀਂ ਗੀ, ਚਲੋ ਫਿਰ ਵੀ ਬੱਚੇ ਹਟਦੇ ਨਹੀਂ ਹੈ ਨਾ। ਅਤੇ ਮੈਨੂੰ ਸੀਗਾ ਜੀ ਕਿ ਮੈਂ ਲੈ ਕੇ ਆਉਣਾ ਸੀ ਕਿਤੇ, ਮਤਲਬ ਮੇਰਾ ਹੈਗਾ ਸੀ ਕੋਈ ਛੋਟਾ ਜਿਹਾ ਫੰਕਸ਼ਨ, ਮੈਂ ਲਿਆਉਣਾ ਸੀ ਸੂਟ ਸੋਹਣਾ ਜਿਹਾ ਕੋਈ, ਅਤੇ ਮੈਨੂੰ ਸੀਗੀ ਵੀ ਇਹ ਸੂਟ ਦੀ ਐਕਸਾਈਟਮੈਂਟ। ਅਤੇ ਦੱਸਿਓ ਹੈ ਨਾ, ਜ਼ਰੂਰ ਕਮੈਂਟ ਕਰਿਓ ਮੇਰੀਆਂ ਭੈਣਾਂ ਕਿ ਇੱਕ ਸੂਟ ਲੈਣ ਵਾਸਤੇ ਵੀ ਜਦੋਂ ਆਪਾਂ ਜਾ ਰਹੇ ਹੁੰਦੇ ਹੈ ਨਾ, ਇੰਨਾ ਚਾਅ ਹੁੰਦਾ ਹੈਗਾ, ਸੌ ਵਾਰ ਸੋਚਦੇ ਹਾਂ, ਫਿਰ ਉੱਥੇ ਦੁਕਾਨ 'ਤੇ ਸਿਲੈਕਟ ਨਹੀਂ ਹੁੰਦਾ ਸੂਟ, ਭਾਵੇਂ ਢਾਈ ਸੌ ਵਾਲਾ ਲੈਣਾ ਹੋਵੇ, ਭਾਵੇਂ ਤਿੰਨ ਸੌ ਵਾਲਾ ਲੈਣਾ ਹੋਵੇ, ਪਰ ਐਕਸਾਈਟਮੈਂਟ ਉਨੀ ਹੀ ਹੁੰਦੀ ਹੈਗੀ।
ਅਤੇ ਬਾਕੀ ਸੋਚਣਾ ਵੀ ਉਨਾ ਹੀ ਹੁੰਦਾ ਹੈ ਨਾ, ਹਲਕਾ ਸੂਟ ਲੈਣਾ ਭਾਵੇਂ ਮਹਿੰਗਾ ਲੈਣਾ ਹੈਗਾ, ਡਿਸਾਈਡ ਹੀ ਨਹੀਂ ਹੁੰਦਾ ਹੁੰਦਾ ਨਾ, ਸਾਰੇ ਸੂਟ ਹੀ ਸੋਹਣੇ ਲੱਗੀ ਜਾਂਦੇ ਹੁੰਦੇ ਨੇ। ਅਤੇ ਦੱਸਿਓ ਮੇਰੀਆਂ ਭੈਣਾਂ ਕਿਹੜੀਆਂ ਐਵੇਂ ਕਰਦੀਆਂ ਨੇ, ਹੈ ਨਾ। ਅਤੇ ਇੱਥੇ ਜੀ ਆਪਾਂ ਜਿਹੜੀ ਬਲਾ ਬੁਢਲਾਡਾ ਸ਼ਹਿਰ ਹੈ, ਉਹਦੇ ਬਾਜ਼ਾਰ ਦੇ ਵਿੱਚੋਂ ਜਦੋਂ ਆਪਾਂ I T I ਨੂੰ ਜਾਂਦੇ ਹਾਂ ਨਾ, ਇਹ ਉਹ ਵਾਲੀ ਸੜਕ 'ਤੇ ਜਾ ਰਹੇ ਹਾਂ ਅਸੀਂ। ਅਤੇ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੁਕਾਨਾਂ ਦਿਖਾਊਂਗੀ ਵੀ ਕਿ ਕਿਹੜੀਆਂ ਉਹ ਦੁਕਾਨ ਹੈਗੀ। ਦੋ ਦੁਕਾਨਾਂ ਇਕੱਠੀਆਂ ਨੇ, ਇੱਕ ਦੁਕਾਨ ਹੈ ਜਿਹੜੀ ਤੋਂ ਮੈਂ ਕੱਪੜਾ ਲਿਆਉਂਦੀ ਹੁੰਦੀ ਹਾਂ, ਸਸਤੇ ਸੂਟ ਹੁੰਦੇ ਨੇ ਵੀਰੇ, ਵਧੀਆ ਰੇਟ ਹੁੰਦਾ ਗਾ, ਵਧੀਆ ਕੁਆਲਿਟੀ ਹੁੰਦੀ ਹੈਗੀ ਹੈ ਨਾ। ਅਤੇ ਮੈਂ ਇੱਥੋਂ ਹੀ ਲੈਂਦੀ ਹਾਂ ਕਿਉਂਕਿ ਮੇਰਾ ਕਿਹੜਾ ਕੋਈ ਬਿਜ਼ਨਸ ਹੈ ਵੀਰੇ, ਹੈ ਨਾ, ਆਪਾਂ ਕਿਹੜਾ ਕੋਈ ਵੀ ਸ਼ੋਪ ਵੀ ਕਰਦੇ ਹਾਂ ਨਾ, ਜਿਹੜਾ ਔਨਲਾਈਨ ਕੰਮ ਕਰਦੇ ਆ, ਜਿਨ੍ਹਾਂ ਨੇ ਵੇਚਣ ਵਗੈਰਾ ਹੁੰਦੇ ਨੇ ਸੂਟ, ਉਹਨਾਂ ਦਾ ਅਗਲਾ ਪਰਦਾ ਰੱਖਦਾ ਨਾ ਵੀ ਅਸੀਂ ਕਿੱਥੋਂ ਲੈਂਦੇ ਹਾਂ। ਮੈਂ ਤਾਂ ਇੱਥੋਂ ਲੈਂਦੀ ਹਾਂ ਸੂਟ, ਹੈ ਨਾ। ਅਤੇ ਬਾਕੀ ਜਿਹੜੇ ਮੇਰੇ ਮੇਰੇ ਏਰੀਏ ਦੇ ਨੇ ਨਾ, ਮਾਨਸਾ ਜ਼ਿਲ੍ਹੇ ਦੇ ਨੇ, ਉਹ ਲੈ ਸਕਦੇ ਨੇਗੇ। ਮੈਂ ਇੱਥੇ ਇਹਨਾਂ ਦਾ ਨਾਮ ਵੀ ਸ਼ੋਅ ਕਰੂੰਗੀ ਵੀਡੀਓ ਦੇ ਵਿੱਚ ਕਿ ਆਹ ਵਾਲੀ ਦੁਕਾਨ ਹੈ ਗੁਰਤੇਜ ਸਿੰਘ ਦੀ। ਅਤੇ ਇਹ ਦੋ ਦੁਕਾਨਾਂ ਨੇ ਵੀਰੇ, ਇੱਧਰ ਵਾਲੀ ਜਿਹੜੀ ਰਾਈਟ ਹੈਂਡ 'ਤੇ ਸਾਈਡ 'ਤੇ ਹੈ ਨਾ, ਇੱਧਰ ਵਾਲੀ 'ਤੇ ਮੈਂ ਜਾਂਦੀ ਹੁੰਦੀ ਹਾਂ। ਥੋੜ੍ਹੀ ਜਿਹੀ ਮੈਂ ਦੁਕਾਨ 'ਚ ਵੀ ਵੀਡੀਓ ਸ਼ੂਟ ਕਰ ਲਈ ਸੀ, ਪਰ ਮੈਂ ਜ਼ਿਆਦਾ ਨਹੀਂ ਕੀਤੀ, ਇਹ ਵੀ ਮੈਂ ਹਾਈਡ ਜੇ ਕਰਕੇ ਨਾ ਫੇਰ ਕਰੀ ਸੀਗੀ।
ਜੀ ਅੱਜ ਨਾ ਮੈंने ਨਾ
ਹਾਂਜੀ, ਡੈਡੀ ਲੈਣ ਗਏ ਨੇ ਕੀਸ਼ੂ ਦੇ ਕੀਸ਼ੂ ਵਾਸਤੇ ਛਤਰੀ।
ਛੱਡ
ਇਹ ਮੀਂਹ ਨਹੀਂ ਪੈਣ ਦਿੰਦੀ, ਪਹਿਲਾਂ ਛਤਰੀ ਮੰਨ ਮੰਗ ਲੈਂਦੀ ਹੈਗੀ ਤੇ ਆਏ ਸਾਲ ਛਤਰੀ ਇੱਕ ਤੋੜ ਦਿੰਦੀ ਹੈ ਜੀ। ਆਪਾਂ ਜਿਹੜਾ ਸਮਾਨ ਸੀ, ਵੀਡੀਓ ਮੇਰੇ ਤੋਂ ਸਾਰੀ ਕਿਤੇ ਸ਼ੂਟ ਨਹੀਂ ਹੋਈ ਕਿਉਂਕਿ ਹਰਗੁਣ ਵੀ ਨਾਲ ਹੀ ਸੀਗਾ ਵੀਰੇ, ਫਿਰ ਫੀਡ ਕਰਾਉਣੀ ਹੁੰਦੀ ਤਾਂ ਕਰਕੇ ਮੰਮੀ ਨੇ ਘਰੇ ਰੱਖਿਆ ਨਹੀਂ, ਕਹਿੰਦੀ ਬਈ ਮੈਨੂੰ ਔਖਾ ਹੋ ਜਾਊਗਾ ਤੇ ਵੀ ਤੁਹਾਨੂੰ ਟਾਈਮ ਵੀ ਲੱਗ ਸਕਦਾ, ਤਾਂ ਕਰਕੇ ਹਰਗੁਣ ਨਾਲ ਹੋਣ ਦੀ ਕਾਰਨ ਮੈਥੋਂ ਸਾਰੀ ਵੀਡੀਓ ਨਹੀਂ ਸ਼ੂਟ ਹੋਈ ਵੀ ਆਪਾਂ ਬਾਜ਼ਾਰ ਦੇ ਵਿੱਚ ਕੀ ਕੁਝ ਲਿਆ। ਤੇ ਜਿਹੜਾ ਆਪਾਂ ਸੂਟ ਲੈ ਕੇ ਆਏ ਆ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਚਲੋ ਮਿਲਦੇ ਆ ਜੀ ਹੁਣ ਤੁਹਾਨੂੰ ਘਰੇ ਜਾ ਕੇ। ਤੇ ਕਿਸਮਤ ਪੀ ਰਹੀ ਹੈ ਜੀ ਮਸੰਮੀ ਦਾ ਜੂਸ।
ਜੀ ਜੀ ਅੱਜ ਨਾ ਨਹੀਂ ਤਾਂ ਮੈਂ ਛੱਡ ਦਿੰਦਾ ਸੀ ਤੇ ਮੈਂ ਫਟਾਫਟ ਦੇ ਫਟਾਫਟ ਘੰਟੇ ਦੇ ਮੈਨੂੰ ਲੱਗ ਜਾਂਦਾ ਸੀ। ਅੱਜ ਦੇਖੋ ਇੱਕ ਮਿੰਟ ਜੀ, ਉਹ ਵੀ ਮੌਸਮੀ ਦਾ ਜੂਸ।
ਹਾਂ ਬਸ ਬਾਹਲਾ ਨਹੀਂ ਬੋਲ ਦਿੰਦੇ। ਚਲੋ ਜੀ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਜੀ ਅਸੀਂ ਆ ਗਏ ਸੀ ਬੁਢਲਾਡੇ ਬਾਜ਼ਾਰ ਚੋਂ ਵਾਪਸ ਬੁਢਲਾਡੇ ਤੋਂ, ਤੇ ਕੀਸ਼ੂ ਲੈ ਕੇ ਆਇਆ ਛਤਰੀ।
ਗਾਇਸ, ਦੇਖੋ, ਇਹਨੂੰ ਮੈਂ ਇਹ ਬਟਨ ਤੋਂ ਖੋਲ ਕੇ ਦਿਖਾਉਣਾ।
ਹਾਂਜੀ, ਇਸ ਤਰ੍ਹਾਂ ਇਹ ਓਪਨ ਹੁੰਦੀ ਹੈ। ਉਹਨਾਂ ਨੂੰ ਵੀ ਪਤਾ ਪੁੱਤ, ਉਹਨਾਂ ਨੇ ਵੀ ਛਤਰੀ ਲਿਆਂਦੀ ਹੈ ਸਾਰਿਆਂ ਨੇ। ਤੇ ਇੱਕ ਲੈ ਕੇ ਆਏ ਜੀ ਆਪਾਂ, ਹੁਣ ਆਹੀ ਚੱਲਣਾ ਇਹ ਦੋ ਤਿੰਨ ਸਾਲ Diaper.
Ninety-nine ninety-nine.
ਇੱਕ ਲੈ ਕੇ ਆਏ ਆ ਜੀ ਆਪਾਂ ਹਾਂ ਦੁੱਧ ਦਾ ਡੱਬਾ ਹਰਗੁਣ ਵਾਸਤੇ, ਪਾਊਡਰ ਵਾਲਾ ਦੁੱਧ ਹੁੰਦਾ ਜਿਹੜਾ, ਕਿਉਂਕਿ ਬਈ ਮੈਨੂੰ ਥੋੜ੍ਹੀ ਜਿਹੀ ਮਤਲਬ ਦੁੱਧ ਘੱਟ ਆਉਂਦਾ, ਤਾਂ ਕਰਕੇ ਕਈ ਵਾਰ ਸ਼ੀਸ਼ੀ ਦੀ ਲੋੜ ਪੈ ਜਾਂਦੀ ਹੈ ਪਿਆਉਣ ਦੀ। ਤੇ
ਇੱਕ ਮੈਂ ਲੈ ਕੇ ਆਈ ਹਾਂ ਵੀਰੇ ਸੂਟ, ਦੱਸਿਓ ਕਿਵੇਂ ਦਾ ਲੱਗਿਆ ਤੁਹਾਨੂੰ ਪ੍ਰਿੰਟ ਵਗੈਰਾ। ਇਹਦੇ ਵਿੱਚ ਮੈਚਿੰਗ ਕਰਕੇ ਵੀ ਮਿਲ ਰਹੇ ਸੀਗੇ ਤੇ ਆਲ ਓਵਰ ਵੀ, ਤੇ ਪਰ ਜਿਹੜਾ ਇਹ ਮੇਰੇ ਵਾਲਾ ਸੂਟ ਸੀ ਇਹਦੇ ਨਾਲ ਮੈਚਿੰਗ ਨਹੀਂ ਹੋਈ, ਤਾਂ ਫਿਰ ਮੈਂ ਆਲ ਓਵਰ ਹੀ ਲੈ ਆਈ। ਪੰਜ ਸੌ ਰੁਪਏ ਦਾ ਲਿਆਈ ਆ ਇਹ ਮੈਂ। ਤੇ ਦੱਸਿਓ ਤੁਸੀਂ ਕਿਵੇਂ ਦਾ ਲੱਗਿਆ ਤੁਹਾਨੂੰ। ਮੈਨੂੰ ਬਹੁਤ ਸੋਹਣਾ ਲੱਗਿਆ ਗਰਮੀ ਦੇ ਅਕੋਰਡਿੰਗ, ਬਿਲਕੁਲ ਪਿਓਰ ਕਾਟਨ ਹੈਗੀ।
ਦਾਦੀ।
ਨੈਕਸਟ ਆਪਾਂ ਲੈ ਕੇ ਆਏ ਜੀ ਆਹ ਸੈੱਟ ਲੈ ਕੇ ਆਏ ਹਰਗੁਣ ਵਾਸਤੇ।
ਮੰਮਾ, ਮੰਮਾ ਜੀ, ਮੈਂ
ਤੇ ਆਹ ਸ਼ੀਟ ਹੈ ਜੀ, ਆਹ ਦੋ ਸਰਾਣੇ ਨੇ, ਇੱਕ ਆਹ ਵਾਲਾ ਸਰਾਣਾ ਸਿਰ ਸਿੱਧਾ ਕਰਨ ਵਾਲਾ, ਕਿਉਂਕਿ ਹਰਗੁਣ ਦਾ ਸਿਰ ਹੈ ਜਿਹੜਾ ਉਹ ਬਹੁਤ ਲੰਬਾ ਹੈਗਾ।
ਆਈ ਆਈ ਦਾਦੀ ਨੂੰ ਆਈ ਕਰਕੇ
ਚਲੋ ਜੀ, ਮਿਲਦੇ ਆ ਤੁਹਾਨੂੰ ਫੇਰ ਸ਼ਾਮ ਨੂੰ। ਤੇ ਆਪਾਂ ਜਿਹੜਾ ਸਮਾਨ ਸੀ ਬੁਢਲਾਡੇ ਲਿਆਏ ਸੀ ਸਾਰਾ ਆਪਾਂ ਤੁਹਾਨੂੰ ਦਿਖਾਤਾ, ਠੀਕ ਹੈ ਜੀ।
ਇਹ ਮੰਮਾ, ਆਪਾਂ ਪਲੇਨ ਚ ਹੁੰਦੇ ਆ ਨਾ, ਜੇ ਆਪਾਂ ਸੋਣਾ ਹੋਵੇ ਐਂ ਕਰਕੇ ਬਸ।
ਹਾਂਜੀ, ਟਾਈਮ ਹੋ ਚੁੱਕਿਆ ਸੀ ਇੱਥੇ ਸਾਢੇ ਨੌ ਵਜੇ ਦਾ ਅਤੇ ਕਿਸਮਤਪ੍ਰੀਤ ਦੇ ਡੈਡੀ ਹਲੇ ਖੇਤੋਂ ਆਏ ਨਹੀਂ ਸੀਗੇ, ਕਿਉਂਕਿ ਵੀ ਖੇਤਾਂ 'ਚ ਜੀਰੀ ਲੱਗ ਰਹੀ ਹੈ ਹੁਣ ਹੈ ਨਾ, ਤਾਂ ਕਰਕੇ ਕੰਮ ਜ਼ਿਆਦਾ ਹੁੰਦਾ ਗਾ। ਅਤੇ ਇੱਥੇ ਆਪਾਂ ਆਪਣੀ ਜਿਹੜੇ ਬਲੌਗ the and ਕਰਨ ਜਾ ਰਹੇ ਹਾਂਗੇ। ਅਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ ਅਤੇ ਸਬਸਕ੍ਰਾਈਬ ਕਰ ਦਿਓ। ਓਕੇ ਜੀ, ਬਾਏ ਸਾਰਿਆਂ ਨੂੰ।